ਇਸ ਪੌੜੀ ਦਾ ਦੁਪਹਿਰ ਸਮੇਂ ਜਲ ਵਿੱਚ ਖੜ੍ਹੇ ਹੋ ਕੇ ਇੱਕੀ ਦਿਨਾਂ ਵਿੱਚ ਇੱਕੀ ਹਜ਼ਾਰ ਪਾਠ ਕਰੇ ਤਾਂ ਰਾਜ ਦਰਬਾਰ ਵਿੱਚ ਵਜ਼ੀਰ ਦੀ ਪਦਵੀ ਪ੍ਰਾਪਤ ਹੋਵੇ। ਜਲ ਤੋਂ ਬਾਹਰ ਬੈਠ ਕੇ ਜਪਣ ਨਾਲ ਦੁਸ਼ਮਣ ਨਾਸ ਹੁੰਦਾ ਹੈ। ਅੰਤਰਮੁਖ ਜਪਣ ਨਾਲ ਮਿਰਗੀ ਰੋਗ ਦੂਰ ਹੋ ਜਾਂਦਾ ਹੈ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਵਾਸਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲੋ।
ਪਉੜੀ ਤੇਈਵੀਂ। ਸਲਾਹੀ ਸਲਾਹ ਏਤੀ ਸੁਰਤਿ ਨ ਪਾਇਆ। ਨਦੀਆਂ ਅਤਿ ਵਾਹ ਭਏ ਸਮੁੰਦ ਨ ਜਾਣਿਆਇ। ਸਮੁੰਦ ਸਾਹ ਸੁਲਤਾਨ ਗਿਰਿਆ ਸੇਤੀ ਮਾਲ ਧਨ। ਕੀੜੀ ਤੁਲ ਨ ਹੋਵਣੀ ਜੇ ਤਿਸ ਮਨਹੁ ਨ ਵਿਸਰੈ।
ਵਿਆਖਿਆ। ਸਿਫਤ ਕਰਨ ਵਾਲੇ ਸਾਧਕਾਂ ਨੇ ਵੀ ਉਸ ਪਰਮਾਤਮਾ ਦੀ ਸਿਫਤ ਸਾਲਾਹ ਕਰਕੇ ਉਸ ਦੀ ਸੀਮਾ ਨੂੰ ਨਹੀਂ ਪਾਇਆ। ਜਿਵੇਂ ਨਦੀਆਂ ਨਾਲੇ ਸਮੁੰਦਰ ਵਿੱਚ ਮਿਲ ਕੇ ਉਸ ਦਾ ਅਥਾਹ ਨਹੀਂ ਪਾ ਸਕਦੇ, ਸਗੋਂ ਆਪਣੀ ਹੋਂਦ ਵੀ ਗੁਆ ਦਿੰਦੇ ਹਨ, ਤਿਵੇਂ ਹੀ ਸਿਫਤਾਂ ਕਰਨ ਵਾਲੇ ਸਿਫਤਾਂ ਕਰਦੇ ਕਰਦੇ ਉਸ ਵਿੱਚ ਹੀ ਸਮਾ ਜਾਂਦੇ ਹਨ। ਸਮੁੰਦਰਾਂ ਦੇ ਸ਼ਾਹ ਸ਼ਹਿਨਸ਼ਾਹ ਹੋ ਕੇ, ਪਰਬਤ ਸਮਾਨ ਧਨ ਦੌਲਤ ਦੌਲਤ ਦੇ ਮਾਲਕ ਹੋ ਕੇ ਵੀ ਉਸ ਕੀੜੀ ਦੇ ਬਰਾਬਰ ਨਹੀਂ ਹੋ ਸਕਦੇ, ਜੇਕਰ ਉਹਨਾਂ ਦੇ ਮਨ 'ਚੋਂ ਵਾਹਿਗੁਰੂ ਭੁੱਲਿਆ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।